ਵਰਲਡ ਹੈਲਥ ਡੇ ਤੇ ਸਮਰਪਿਤ ਬਟਾਲਾ ਵਿਖੇ ਕੱਢੀ ਗਈ ਸਕੂਲੀ ਬੱਚਿਆਂ ਦੁਆਰਾ ਸਾਈਕਲ ਰੈਲੀ। ਇਹ ਨਿੱਜੀ ਸਕੂਲ ਬਟਾਲਾ ਤੋਂ ਸ਼ੁਰੂ ਹੁੰਦੇ ਹੋਏ ਪੂਰੇ ਬਟਾਲਾ ਦਾ ਚੱਕਰ ਲਗਾਉਂਦੀ ਹੋਈ ਲੋਕਾਂ ਨੂੰ ਅਤੇ ਬੱਚਿਆਂ ਨੂੰ ਚੰਗੀ ਸਿਹਤ ਲਈ ਜਾਗਰੂਕ ਕਰਦੀ ਨਜ਼ਰ ਆਈ। ਇਸ ਮੌਕੇ ਤੇ ਡਾਕਟਰ ਸਤਨਾਮ ਸਿੰਘ ਨਿੱਝਰ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਸਤਿੰਦਰ ਕੌਰ ਨਿੱਝਰ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਰਲਡ ਹੈਲਥ ਡੇ ਨੂੰ ਸਮਰਪਿਤ ਬੱਚਿਆਂ ਦੁਆਰਾ ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਇਸ ਰੈਲੀ ਦਾ ਮੁੱਖ ਕਾਰਨ ਹੈ ਕਿ ਲੋਕਾਂ ਨੂੰ ਅਤੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਵੇ ਅਤੇ ਚੰਗੀ ਸਿਹਤ ਲਈ ਸਾਨੂੰ ਸਾਈਕਲ ਚਲਾਉਣਾ ਚਾਹੀਦਾ ਹੈ ਅਤੇ ਜੰਕ ਫੂਡ ਛੱਡ ਕੇ ਚੰਗਾ ਖਾਣਾ ਖਾਣਾ ਚਾਹੀਦਾ ਹੈ। ਐਟ ਉਹਨਾਂ ਮਾਪਿਆਂ ਨੂੰ ਵਧਾਈ ਦਿੰਦੇ ਹੋਏ ਇਹਨਾਂ ਬੱਚਿਆਂ ਨੇ ਅੱਜ ਵੀ ਸਾਈਕਲ ਚਲਾਉਣਾ ਆਉਂਦੇ ਹਨ ਅਤੇ ਸਕੂਲ ਸਾਈਕਲ ਤੇ ਆਉਂਦੇ ਹਨ।
ਅੱਜ ਵਰਲਡ ਹੈਲਥ ਡੇ ਤੇ ਵੁੱਡਸਟਾਕ ਦੇ ਬੱਚੇ ਇੱਕ ਸਾਈਕਲ ਰੈਲੀ ਕਰਨ ਜਾ ਰਹੇ ਨੇ। ਸਾਈਕਲ ਰੈਲੀ ਇਹਨਾਂ ਦੇ ਵਿੱਚ ਅਵੇਅਰਨੈਸ ਕਾਜ਼ ਕਰਨੀ ਆ ਕਿ ਸਾਈਕਲ ਚਲਾਉਣਾ ਚਾਹੀਦਾ, ਸਾਈਕਲ ਦੇ ਨਾਲ ਤੁਹਾਡੀ ਇਹਨਾਂ ਦੀ ਸਿਹਤ ਵੀ ਬੈਟਰ ਹੁੰਦੀ ਹੈ। ਇਸ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਥੀਮ ਹੈ "My right, my health, my right." ਸੋ ਇਹਦੇ ਤਹਿਤ ਹੀ ਇਹਨਾਂ ਨੂੰ, ਬੱਚਿਆਂ ਨੂੰ ਚੰਗੀ ਸਿਹਤ ਬਾਰੇ ਦੱਸਿਆ ਗਿਆ, ਇਹਨਾਂ ਨੂੰ ਹੈਲਦੀ ਫੂਡ ਖਾਣ ਬਾਰੇ ਦੱਸਿਆ ਗਿਆ ਔਰ ਵਾਕ ਕਰਨ ਬਾਰੇ, ਹੈਲਦੀ ਹੈਬਿਟਸ, ਫਿਜ਼ੀਕਲ ਐਕਟੀਵਿਟੀ ਕਰਨ ਬਾਰੇ। ਔਰ ਸਾਈਕਲ ਰੈਲੀ ਦਾ ਮੁੱਖ ਮੰਤਵ ਸਕੂਟਰ ਜਾਂ ਕਾਰਾਂ ਨੂੰ ਛੱਡ ਕੇ ਸਾਨੂੰ ਸਾਈਕਲ ਚਲਾਉਣੇ ਚਾਹੀਦੇ ਨੇ।
ਜੀ ਬਿਲਕੁਲ, ਸਾਡੇ ਵੱਲੋਂ ਲਗਾਤਾਰ ਜਾਗਰੂਕ ਕੀਤਾ ਜਾਂਦਾ, ਪਰ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਬੱਚੇ ਨੇ ਨਾ ਜਾਂ ਨੌਜਵਾਨ ਪੀੜ੍ਹੀ ਹੈ, ਪਰ ਉਹ ਜਾਗਰੂਕ ਨਹੀਂ ਹੁੰਦੇ, ਉਹ ਅਜੇ ਵੀ ਫਾਸਟ ਫੂਡ ਖਾਣ ਤੇ ਗੁਰੇਜ਼ ਨਹੀਂ ਕਰਦੇ।
ਸੋ ਇਸ ਦੇ ਤਹਿਤ ਇਹਨਾਂ ਨੂੰ, ਬੱਚਿਆਂ ਨੂੰ ਅੱਜ ਦੱਸਿਆ ਗਿਆ ਹੈ ਕਿ ਜਿਹੜੀ ਸਿਹਤ ਹੈ, ਸਿਹਤ ਹੈ ਤੇ ਸਭ ਕੁਝ ਹੈ, ਸਿਹਤ ਹੈ ਤੇ ਜਹਾਨ ਹੈ। ਔਰ ਸਿਹਤ ਵਾਸਤੇ, ਇਹਨਾਂ ਨੂੰ ਚੰਗੀ ਸਿਹਤ ਖਾਣ ਵਾਸਤੇ ਸਭ ਤੋਂ ਜ਼ਰੂਰੀ ਬੈਲੈਂਸ ਡਾਈਟ ਹੈ ਔਰ ਉਸ ਦੇ ਨਾਲ ਹੀ ਫਿਜ਼ੀਕਲ ਐਕਟੀਵਿਟੀ ਹੈ ਕਿ ਕਸਰਤ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਠੀਕ ਹੈ, ਉਹਨਾਂ ਨੂੰ ਅਪੀਲ ਕਰਦੇ।
ਦੇਖੋ, ਹਰ ਸਾਲ ਦੀ ਤਰ੍ਹਾਂ ਵਰਲਡ ਹੈਲਥ ਡੇ ਤੇ ਹਰ ਵਾਰੀ ਜਿਹੜੇ ਵੁੱਡਸਟਾਕ ਸਕੂਲ ਦੇ ਬੱਚੇ ਨੇ, ਉਹ ਸਾਈਕਲ ਰੈਲੀ ਜ਼ਰੂਰ ਕੱਢਦੇ ਆ। ਔਰ ਬੇਸਿਕਲੀ ਇਹ ਸਾਰੇ ਸ਼ਹਿਰੀਆਂ ਲਈ ਔਰ ਖਾਸ ਕਰਕੇ ਜਿਹੜੇ ਸਕੂਲਾਂ ਦੇ ਬੱਚੇ ਨੇ, ਉਹਨਾਂ 'ਚ ਅਵੇਅਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਕੂਟਰਾਂ ਦੀ ਜਗ੍ਹਾ ਉਹ ਸਾਈਕਲਸ ਤੇ ਜਿਹੜੇ ਨੇ, ਉਹਨੂੰ ਵੱਧ ਤੋਂ ਵੱਧ ਯੂਜ਼ ਕਰਨ, ਤਾਂ ਕਿ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਜ਼ਰੂਰੀ ਹੈ। ਕਿਹਾ ਜਾਂਦਾ ਕਿ ਇਹਦੇ ਨਾਲ ਪੋਲਿਊਸ਼ਨ ਘਟਦੀ ਹੈ, ਪਰ ਜ਼ਿਆਦਾ ਜ਼ਰੂਰੀ ਹੈ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਦੇ ਵੱਲ ਖਿਆਲ ਕੀਤਾ ਜਾਏ। ਔਰ ਇਸ ਦਿਨ ਤੇ ਹੋਰ ਜਿਹੜੇ ਅੱਛੇ ਮੈਸੇਜਿਸ ਨੇ, ਉਹ ਬੱਚਿਆਂ ਵੱਲੋਂ ਸ਼ਹਿਰੀਆਂ ਨੂੰ ਦਿੱਤੇ ਜਾਂਦੇ ਨੇ ਕਿ ਜੰਕ ਫੂਡ ਜਿਹੜਾ ਵਾ ਉਹ ਮਿਨੀਮਮ ਜਿਹੜਾ ਵਾ, ਰਾਦਰ ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੈਲੈਂਸਡ ਫਰੈਸ਼ ਡਾਈਟ ਜਿਹੜੀ ਹੈ ਉਹ ਅੱਜ ਅੱਜ ਦੇ ਦਿਨ ਤੇ, ਖਾਸ ਕਰਕੇ ਵਰਲਡ ਹੈਲਥ ਡੇ ਤੇ, ਇਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਜਿਹੜਾ ਕਿ ਬੱਚੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਇੱਥੋਂ ਦੇ ਬੱਚਿਆਂ ਨੂੰ ਦੇਣ ਜਾ ਰਹੇ ਨੇ। ਮੈਂ ਮੁਬਾਰਕਬਾਦ ਦੇਣਾ ਇਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਹ ਅੱਜ ਵੀ ਇਹ ਸਾਈਕਲ ਜਿਹੜੇ ਨੇ ਯੂਜ਼ ਕਰਦੇ ਨੇ। ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਸੀਨੀਅਰ ਬੱਚੇ ਨੇ, ਦੂਰੋਂ ਆਉਂਦੇ ਨੇ, ਉਹ ਤੇ ਹੁਣ ਸਕੂਟਰਾਂ ਤੇ ਆਉਣ ਲੱਗ ਪਏ ਨੇ, ਪਰ ਸ਼ਹਿਰ ਦੇ ਬੱਚੇ ਅੱਜ ਵੀ ਇਹ ਸਾਡੇ ਸਕੂਲ ਦੇ ਵਿੱਚ ਸਾਈਕਲਾਂ ਤੇ ਹੀ ਆਉਂਦੇ ਨੇ। ਔਰ ਇਹਦੇ ਲਈ ਮੈਂ ਸਾਰੇ ਉਹਨਾਂ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ ਤੇ ਅੱਜ ਦੇ ਇਸ ਦੌਰ ਦੇ ਵਿੱਚ ਵੀ ਸਾਈਕਲ ਵਰਤਣ ਤੇ ਜ਼ੋਰ ਦਿੰਦੇ ਨੇ ਤਾਂ ਕਿ ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਬਣਾ ਸਕਣ। ਧੰਨਵਾਦ।
ਡਾਕਟਰ ਸਾਹਿਬ।